ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਬੰਟੀ ਲਚਕਾਣੀ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਟੁੱਟੀਆਂ ਹੱਡੀਆਂ ਤੇ ਜੋੜਾਂ ਦਾ ਕੰਮ ਕਰਦਾ। ਤੇ ਇਹ ਲੜਕੀ ਜੀ ਰੀਆ, ਇਹ ਅਸਾਮ ਤੋਂ, ਅਸਾਮ ਤੋਂ ਹੀ ਰੀਆ, ਅਸਾਮ ਤੋਂ ਆਈ ਆ। ਤੇ ਇਹਨਾਂ ਨੂੰ ਪਤਾ ਕਿੱਦਾਂ ਲੱਗਿਆ? ਇਹਨਾਂ ਦੀ ਜਿੱਥੇ ਜੌਬ ਕਰਦੇ ਨੇ ਉੱਥੇ ਨਾ ਬੰਬੇ ਤੋਂ ਆ ਮੁੰਡਾ ਰੋਸ਼ਨ, ਉਹਨਾਂ ਨੂੰ ਬੈਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹਨਾਂ ਨੂੰ ਵੀ ਡਾਕਟਰ ਨੇ ਆਪਰੇਟ ਲਿਖਿਆ ਹੋਇਆ ਸੀ ਵੀ ਆਪਰੇਟ ਹੋਏਗਾ, ਜਾਂ ਬੜੀ ਜ਼ਿਆਦਾ ਦਿੱਕਤ ਸੀ, ਦਰਦ ਹੀ ਬਹੁਤ ਸੀ। ਆਪਣੇ ਲਵੇ ਅੱਗੇ ਅੱਗੇ ਪਤਾ ਕਰ ਚੱਲਦਾ ਚੱਲਦਾ ਚਲੋ ਲੱਗੀ ਜਾਂਦਾ। ਤੇ ਉਹਨੂੰ ਕਿਸੇ ਨੇ ਦੱਸਿਆ, ਚਲੋ ਉਹਨੇ ਬਹੁਤ ਵੱਡੇ ਵੱਡੇ ਹਸਪੀਟਲਾਂ 'ਚ ਦਿਖਾ ਲਿਆ ਸੀ, ਹਰ ਡਾਕਟਰ ਜਿੱਥੇ ਤੱਕ ਉਹਦਾ ਬੰਦੇ ਦੀ ਦੌੜ ਹੁੰਦੀ ਹੈ ਬੰਦਾ ਲਾਉਂਦਾ, ਪਰ ਉਹਨੂੰ ਵਿਚਾਰੇ ਨੂੰ ਆਰਾਮ ਨਹੀਂ ਆਇਆ। ਤਾਂ ਆਪਣੇ ਕੋਲੇ ਆਇਆ, ਉਹ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੌ ਪਰਸੈਂਟ ਠੀਕ ਆ। ਫਿਰ ਉਹਨਾਂ ਨੂੰ ਉਹਨਾਂ ਨੇ ਇਹਨਾਂ ਨੂੰ ਦੱਸਿਆ ਰੀਆ ਨੂੰ ਵੀ ਤੁਸੀਂ ਆਪਣੀ ਪ੍ਰੋਬਲਮ ਉੱਥੇ ਤੋਂ ਆਪਣੀ ਸੋਲਵ ਹੋ ਸਕਦੀ ਹੈ, ਤੁਸੀਂ ਜਾਓ। ਪਰ ਦੇਖੋ, ਮੈਂ ਤਾਂ ਕੰਮ ਕਰਦਾ ਹੱਡੀਆਂ ਦਾ, ਪਰ ਇਹਦੇ ਵਿੱਚ ਕੰਮ ਮੈਂ ਨਾੜਾਂ ਦਾ ਵੀ ਕਰਦਾ, ਹੱਡੀਆਂ ਤੇ ਨਾੜਾਂ ਦਾ। ਮੈਂ ਇਸੇ ਕਰਕੇ ਕਹਿਣਾ ਹੁੰਦਾ, ਜਿਹੜੀ ਲੇਡੀਜ਼ ਪ੍ਰੋਬਲਮਸ ਹੁੰਦੀਆਂ ਨੇ, ਲੇਡੀਜ਼ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਜ਼ਿਆਦਾਤਰ nervous system ਨਾਲ ਬਹੁਤ ਜ਼ਿਆਦਾ ਅਟੈਚ ਹੁੰਦੀਆਂ ਨੇ। ਤਾਂ ਇਹ ਕੁੜੀ ਜਦੋਂ ਮੇਰੇ ਲਈ ਪਹਿਲੀ ਵਾਰ ਆਈ ਆ ਤਾਂ ਇਹਦਾ ਪੰਜ ਗ੍ਰਾਮ ਖੂਨ ਸੀ ਜੀ, ਬਿਲਕੁਲ ਪੰਜ ਗ੍ਰਾਮ। ਪੰਜ ਗ੍ਰਾਮ ਖੂਨ ਦੇ ਵਿੱਚ ਬੰਦਾ ਕਿੰਨਾ ਕੁ ਚੱਲ ਲੂਗਾ? ਕੋਈ ਐਨਰਜੀ ਨਹੀਂ ਸੀ ਬਿਲਕੁਲ, ਮਤਲਬ ਬਹੁਤ ਜ਼ਿਆਦਾ ਬਿਮਾਰ ਸੀ ਇੱਕ ਤਰ੍ਹਾਂ। ਪੰਜ ਮਿੰਟ ਨਹੀਂ ਤੁਰ ਸਕਦੀ ਸੀ, ਇਹਦੇ ਦਰਦ ਹੋਣ ਲੱਗ ਜਾਂਦਾ ਸੀ, ਸਾਰਾ ਦਿਨ ਪੇਟ 'ਚ ਦਰਦ ਹੋਈ ਜਾਣਾ। ਮੰਥਲੀ ਪ੍ਰੋਬਲਮ ਜਦੋਂ ਆਉਣੀ ਤਾਂ ਚੱਲੀ ਹੋ ਜਾਣੀ, ਤੇ ਜੇ ਫਿਰ ਡਾਕਟਰ ਦੀਆਂ ਦਵਾਈਆਂ ਲੈ ਕੇ ਰੋਕਣੀ, ਮਤਲਬ ਬਹੁਤ ਜ਼ਿਆਦਾ ਦਿੱਕਤ ਸੀ। ਲੇਡੀਜ਼ ਨੂੰ ਪਤਾ ਹੁੰਦਾ ਲੇਡੀਜ਼ ਦੀਆਂ ਪ੍ਰੋਬਲਮਾਂ ਦਾ। ਤੇ ਇਹ ਕੁੜੀ ਬਹੁਤ ਜ਼ਿਆਦਾ ਪਰੇਸ਼ਾਨ ਸੀ। ਡਾਕਟਰਾਂ ਨੇ ਤਾਂ ਇਹਨੂੰ ਇੱਥੇ ਤੋਂ ਕਹਿ ਸੀ ਕਿ ਵੀ ਤੈਨੂੰ ਕਦੇ ਵੀ ਜਿਹਨੇ ਵਿਆਹ ਵਾਲਾ ਜੀਵਨ ਅੱਛਾ ਨਹੀਂ ਬਿਤਾ ਸਕਦੀ। ਇਹ ਇਹਨੇ ਕੁੜੀ ਨੇ ਬਾਈ ਦਸ ਦੋ ਹਜ਼ਾਰ ਚੌਵੀ ਨੂੰ ਟੈਸਟ ਕਰਵਾਇਆ ਸੀ। ਇਹਦੇ ਅੰਦਰੋਂ ਜਿਵੇਂ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਬੱਚੇਦਾਨੀ ਦਾ ਸਾਈਜ਼ ਅਠਤਾਲੀ ਹੋ ਗਿਆ ਸੀ, ਬਹੁਤ ਜ਼ਿਆਦਾ ਸਵੈਲਿੰਗ ਆ ਗਈ ਸੀ। ਆਹ ਦੇਖੋ, ਇਹ ਚੀਜ਼ ਦਿਖਾਈ ਵੀ ਆ, ਇਹ ਹੈਗੀ ਹੈ ਜੀ ਬਾਈ ਦਸ ਦੋ ਹਜ਼ਾਰ ਚੌਵੀ ਦੀ। ਤੇ ਆਪਣੇ ਲਵੇ ਆਉਣ ਤੋਂ ਬਾਅਦ ਆਪਣੇ ਟਰੀਟਮੈਂਟ ਨਾਲ, ਆਪਣਾ ਬਿਲਕੁਲ ਦੇਸੀ ਤਰੀਕੇ ਨਾਲ ਟਰੀਟਮੈਂਟ ਹੁੰਦਾ, ਜਿਵੇਂ ਕਿ ਆਪਣੇ ਦਿਮਾਗ ਨਾਲ ਹੀ ਟਰੀਟਮੈਂਟ ਆ। ਇਹ ਮੰਨ ਲਓ ਵੀ ਉਹ ਮੇਰਾ ਦਿਮਾਗ ਆ ਵੀ ਮੈਂ ਇਸ ਪ੍ਰੋਬਲਮ ਨੂੰ ਆਪਣੇ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ ਕਿਵੇਂ ਸੈੱਟ ਕਰਨਾ। ਤਾਂ ਉਸ ਤੋਂ ਬਾਅਦ ਵੀਹ ਤਿੰਨ ਦੋ ਹਜ਼ਾਰ ਪੱਚੀ, ਜਿਹੜੀ ਕਿ ਹੁਣੇ ਸਾਨੇ ਮਾਰਚ ਦੇ ਮਹੀਨੇ ਟੈਸਟ ਕਰਵਾਏ ਦੁਬਾਰੋਂ। ਤੇ ਇੱਧਰ ਨਿਗਾਹ ਮਾਰੋ ਤੁਸੀਂ, ਇਹ ਨੋਰਮਲ ਸਾਈਜ਼ ਆ ਜਿਹੜਾ ਅੰਦਰੋਂ, ਉਹ ਇਕੱਤੀ ਹੋ ਗਿਆ ਜੀ, ਬਿਲਕੁਲ ਨਾਰਮਲ ਹੋ ਗਿਆ। ਮਤਲਬ ਇੰਨਾ ਹੀ ਜ਼ਿਆਦਾ ਦਿੱਕਤ, ਬਹੁਤ ਜ਼ਿਆਦਾ ਵੱਡੀ। ਦੇਖੋ ਜੀ, ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਹੱਥੋਂ ਐਡਾ ਵੱਡੇ ਵੱਡੇ ਵਧੀਆ ਕੰਮ ਹੋ ਰਹੇ ਨੇ। ਜ਼ਿਆਦਾਤਰ ਬਹੁਤ ਵੱਡੇ ਵੱਡੇ ਕੇਸ ਆਉਂਦੇ ਨੇ ਮੇਰੇ ਲਈ, ਜਿਹੜੇ ਕਿ ਬਹੁਤ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਕਰਕੇ। ਤਾਂ ਦੇਖੋ ਜੀ, ਸਾਡੀਆਂ ਰਿਪੋਰਟਾਂ ਇਸ ਟਾਈਮ ਸੈੱਟ ਆ ਗਈਆਂ ਬਿਲਕੁਲ। ਇਹ ਕੁੜੀ ਨੂੰ ਜੋ ਇਹਦੀ ਮੰਥਲੀ ਪ੍ਰੋਬਲਮ ਸੀ, ਉਹ ਵੀ PCOD ਦੀ ਪ੍ਰੋਬਲਮ ਸੀ ਇਹਨੂੰ।
ਇਹਦੀ ਰੱਬ ਦੀ ਕਿਰਪਾ ਨਾਲ ਬਿਲਕੁਲ ਠੀਕ ਆ। ਬਾਕੀ ਇਹ ਗੁੱਡੀਆ ਤੋਂ ਪੁੱਛੋ, ਰੀਆ ਤੋਂ, ਇਹਨੂੰ ਕਿਵੇਂ ਫੀਲ ਹੁੰਦਾ। ਤੇ ਮੁੱਕਦੀ ਗੱਲ ਇਹ ਆ ਜੀ, ਅੱਜ ਰੀਆ ਸੱਤ ਕਿਲੋਮੀਟਰ ਤੱਕ ਦੀ ਸੈਰ ਰਨਿੰਗ ਕਰ ਸਕਦੀ ਆ, ਕਰਦੀ ਆ ਤੇ ਜਿੰਮ ਜਾ ਰਹੀ ਆ। ਇੰਨਾ ਸਟੈਮਿਨਾ ਬਾਡੀ 'ਚ, ਜਿਹੜਾ ਪੰਜ ਗ੍ਰਾਮ ਖੂਨ ਵਾਲੀ ਕੁੜੀ ਸੀ, ਅੱਜ ਇਹਦਾ ਬਲੱਡ ਪੂਰਾ ਬਹੁਤ ਵਧੀਆ, ਸਾਰਾ ਕੁਝ ਨਾਰਮਲ ਹੋ ਗਿਆ ਜੀ। ਰਿਪੋਰਟਾਂ ਕਰਾਈਆਂ ਬਕਾਇਦਾ ਸਾਨੇ। ਠੀਕ ਆ ਜੀ, ਰੀਆ ਤੋਂ ਪੁੱਛੋ ਹੁਣ।
स्टार्ट।
जो आपको प्रॉब्लम पहले थी, पहले कैसे आप रहते थे या कैसे आपको पेन होता था, जो जो भी था पहले और अब का, उसका अंतर बताइए। आप ट्रीटमेंट के बाद आपको कैसे फील हुआ?
जी, ये जो अ, मुझे प्रॉब्लम था PCOD का, पिछले पाँच साल का पाँच साल से चलता आ रहा है। मैंने बहुत सारे मेडिसिन्स खाए, बहुत मैंने सरकारी हॉस्पिटल, प्राइवेट हॉस्पिटल, बहुत सारे अम, लोगों से मैंने बात किया, लेकिन सब लोग ने बहुत कुछ बोला मुझे, लेकिन वो मेरा ठीक नहीं हुआ। जब जब दवाई खाती थी तब तो एक ट्वेंटी वन डेज़ का कुछ दवाई देते थे, वो मैं खाती थी। फिर जब पीरियड्स आते थे तब मुझे अ, मैं बिस्तर से हिल भी नहीं सकती थी। सांस इतना सांस भी लेते लेती थी तो बहुत ज़्यादा दर्द।
ਦਰਦ ਬਹੁਤ ਹੁੰਦਾ ਸੀ ਜੀ ਕੁੜੀ ਦੇ।
ऐसा नॉर्मली भी मुझे कहीं थोड़ा दूर थोड़ा चलना पड़ता था तो मतलब मुझे चक्कर आते थे, बहुत वीकनेस फील होता है।
ਜਦੋਂ ਖੂਨ ਇੰਨਾ ਘੱਟ ਸੀ, ਚੱਕਰ ਤਾਂ ਆਉਣੇ ਸੀ।
जी।
ਹੂੰ।
तो अभी जब से मैं इनके पास आई हूँ, पहले कुछ दिनों में ही मेरा चक्कर आना और पेट में दर्द जो था, जो ट्वेंटी फोर इंटू सेवन जो मेरा पेट में दर्द रहता था, वो ख़त्म हो गया। फिर धीरे धीरे मेरा पीरियड्स टाइम टू टाइम होने लगा, तो अभी सही है।
ਹਾਂ, ਦੇਖੋ ਜੀ, ਹੁਣ ਕੁੜੀ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ। ਚਲੋ ਬੱਚਾ ਤਾਂ ਦੇਖੋ ਬੱਚਾ ਹੁੰਦਾ, ਹਰ ਇਨਸਾਨ ਦੀਆਂ ਬਹੁਤ ਇੱਛਾਵਾਂ ਹੁੰਦੀਆਂ ਨੇ। ਹਜੇ ਉਮਰ ਕੁਛ ਨਹੀਂ ਕੁੜੀ ਦੀ, ਪਰ ਐਡੀ ਵੱਡੀ ਸਮੱਸਿਆ 'ਚ ਹੈਗੀ ਸੀ, ਲੇਕਿਨ ਹੁਣ ਨਹੀਂ ਹੈਗੀ। ਇਹਨੂੰ ਕਿਹਾ ਵੀ ਹੁਣ ਆਪਣਾ ਬਿਲਕੁਲ ਜਿਵੇਂ ਆਪਣੀ ਨਾਰਮਲ ਆ, ਬਿਲਕੁਲ ਨਾਰਮਲ। ਗੱਲ ਇਹ ਨਹੀਂ ਹੁੰਦੀ ਮੈਂ ਨਾਰਮਲ ਕਿਤੇ ਇਹਨੂੰ ਲੱਗ ਰਿਹਾ। ਸਾਨੇ ਬਕਾਇਦਾ ਰਿਪੋਰਟਾਂ ਕਰਾਈਆਂ ਜੀ, ਐਨ ਵਧੀਆ। ਇਹ ਢਿੱਲੋਂ ਡਾਇਗਨੋਸ, ਹਾਂ, ਢਿੱਲੋਂ ਵਾਲਿਆਂ ਦੇ ਜੀ। ਤੇ ਇਹਨਾਂ ਦੇ ਬਿਲਕੁਲ ਸਾਡੀ ਰਿਪੋਰਟਾਂ ਵੀ ਸਹੀ ਨੇ। ਸਾਡੀ ਤੁਹਾਡੀ ਅਸਲੀ ਰਿਪੋਰਟ ਤੁਹਾਡੀ ਬਾਡੀ ਦੱਸ ਦਿੰਦੀ ਆ। ਬਿਲਕੁਲ ਇਸ ਟਾਈਮ ਰੱਬ ਦੀ ਇੰਨੀ ਮਿਹਰ ਆ ਜੀ, ਬਹੁਤ ਵਧੀਆ। ਤੁਹਾਡੇ ਮੂਹਰੇ ਇਹੀ ਬੇਨਤੀ ਆ ਕਿ ਇਹੋ ਜਿਹੀਆਂ ਵੀਡੀਓਜ਼ ਤੁਸੀਂ ਅੱਗੇ ਪਹੁੰਚਾਇਆ ਕਰੋ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਅਸੀਂ ਵੀਡੀਓ ਮੇਰੀ ਆਦਤ ਆ, ਮੈਂ ਉਦੋਂ ਪਾਉਣਾ ਜਦ ਸੌ ਪਰਸੈਂਟ ਪੇਸ਼ੈਂਟ ਠੀਕ ਹੁੰਦਾ। ਇਹ ਨਹੀਂ ਹੈਗਾ ਕਿ ਅਹ, ਕਿਸੇ ਨੂੰ ਪ੍ਰੋਬਲਮ ਆ, ਪੰਜ ਮਿੰਟ ਬੰਦੇ ਨੂੰ ਮਲਿਆ, ਇਦਾਂ ਕਰੇ ਤੇ ਤਾਂ ਹਰ ਬੰਦੇ ਨੂੰ ਨਾ ਇਹ ਲੱਗਣ ਲੱਗ ਜਾਂਦਾ ਵੀ ਹਾਂ ਯਾਰ, ਹੁਣ ਤਾਂ ਮੈਨੂੰ ਫਰਕ ਪੈ ਗਿਆ। ਇਹ ਕੋਈ ਟ੍ਰੀਟਮੈਂਟ ਨਹੀਂ ਜੀ ਹੈਗਾ। ਤੁਸੀਂ ਰਿਜ਼ਲਟ ਦੀ ਵੀਡੀਓਜ਼ ਪਾਇਆ ਕਰੋ। ਮੈਂ ਹਰੇਕ ਬੰਦੇ ਨੂੰ ਕਹਿਣਾ, ਜਿਹੜੇ ਵੀ ਕੰਮ ਕਰਦੇ ਨੇ ਮੇਰੀ ਲਾਈਨ 'ਚ, ਤੁਸੀਂ ਮੇਨ ਰਿਜ਼ਲਟ ਦੀ ਵੀਡੀਓ ਪਾਓ ਸੌ ਪਰਸੈਂਟ ਦੀ। ਆਹ ਹੁਣ ਸਾਡੇ ਲਵੇ ਸੌ ਪਰਸੈਂਟ ਸਬੂਤ ਦੀ ਵੀਡੀਓ ਦਾ, ਮੈਂ ਉਦੋਂ ਪਾਉਣਾ ਕੌਨਫੀਡੈਂਸ ਨਾਲ। ਚਲੋ ਠੀਕ ਆ ਜੀ, ਅੱਗੇ ਜ਼ਰੂਰ ਪਹੁੰਚਾਇਆ ਕਰੋ। ਓਕੇ ਜੀ, ਧੰਨਵਾਦ।